ਜਲਦੀ ਹੀ ਕਾਦੀਆਂ ਵਿੱਚ ਵੀ ਨਜਾਇਜ਼ ਕਬਜ਼ੇ ਹਟਾਉਣ ਸੰਬੰਧੀ ਸ਼ੁਰੂ ਕੀਤੀ ਜਾਏਗੀ ਕਾਰਵਾਈ ਐਡੀਸੀ ਨੇ ਦਿੱਤੀ ਚੇਤਾਵਨੀ ਚੜ੍ਹਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਐਡੀਸੀ ਗੁਰਦਾਸਪੁਰ ਡਾਕਟਰ ਹਰਜਿੰਦਰ ਸਿੰਘ ਬੇਦੀ ਨੇ ਅਚਨਚੇਤ ਕਾਦੀਆਂ ਦਾ ਦੌਰਾ ਕੀਤਾ ਅਤੇ ਲੋਕਾਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ਿਆਂ ਦਾ ਜਾਇਜ਼ਾ ਲਿਆ ਉਹਨਾਂ ਨੇ ਇਸ ਮੌਕੇ ਛੱਪੜ ਅਤੇ ਪਾਣੀ ਦੇ ਨਿਕਾਸ ਦਾ ਵੀ ਜਾਇਜ਼ਾ ਲਿਆ ADC ਨੇ ਲੋਕਾਂ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਉਹ ਛੱਪੜ ਅਤੇ ਨਾਲੇ ਦੇ ਉੱਪਰ ਨਜਾਇਜ਼ ਕਬਜ਼ੇ ਨਾ ਕਰਨ। ਉਹ ਹਨਾਨ ਨੇ ਲੋਕਾਂ ਨੂੰ اپیل ਕੀਤੀ ਕਿ ਉਹ ਖਾਸ ਕਰਕੇ ਬਰਸਾਤ ਦੇ ਮੌਸਮ ਵਿੱਚ ਲਫਾਫੇ ਨਾਲੀਆਂ ਵਿੱਚ ਨਾ ਸੁੱਟਣ। ਸੀਵਰੇਜ ਦੀ ਸਫਾਈ ਲਈ ਗੱਡੀ ਲੱਗੀ ਹੋਈ ਹੈ ਪਰ ਲਫਾਫੀਆਂ ਕਰਕੇ ਸਫਾਈ ਵਿੱਚ ਮੁਸ਼ਕਲ ਆ ਰਹੀ ਹੈ। ਉਹ ਹਨਾਨ ਕਿਹਾ ਕਿ ਛੱਪੜ ਨੂੰ ਹੋਰ ਡੂੰਘਾ ਕੀਤਾ ਜਾਵੇਗਾ ਅਤੇ ਇਸ ਦੀ ਚਾਰ ਦਿਵਾਰੀ ਕੀਤੀ ਜਾਵੇਗੀ। 56 ਦੀ ਜਗਾਤੇ ਕੋਈ ਕਬਜ਼ਾ ਕਰਕੇ ਘਰ ਬਣਾਉਂਦਾ ਹੈ ਤਾਂ ਉਹ ਤੁਰੰਤ ਤੋੜ ਦਿੱਤਾ ਜਾਵੇਗਾ ਇਸ ਮੌਕੇ ਉਹਨਾਂ ਨਾਲ ਹੀ ਊੜਾ ਕਾਦਿਆ ਅਤੇ ਨਗਰ ਕੌਂਸਲ ਸਟਾਫ ਹਾਜ਼ਰ ਸੀ ਕਾਦਿਆ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਕਿ ਅੱਜ ਸਾਧੀਆਂ ਵਿਜਿਟ ਕਰਨ ਦਾ ਕਮੇਟੀ ਜਮੈਂ ਦੇਖਿਆ ਸਾਰਾ ਮੇਨ ਜਿਹੜਾ ਸਾਡਾ ਸੀ ਜੇ ਲੋਕਾਂ ਦੀ ਆਪਣੇ ਕਾਫੀ ਗੇੜ ਤੋਂ ਆਪਣੇ ਉਹ ਆ ਰਹੇ ਸੀ ਕਿ ਸਾਨੂੰ ਕਿ ਸਾਡਾ ਸੀਵਰੇਜ ਸਾਫ ਕਰਾਇਆ ਜਾਵੇ ਤੇ ਹੁਣ ਤੁਸੀਂ ਵੀ ਦੇਖ ਸਕਦੇ ਹੋ ਕਿ ਪ੍ਰੋਪਰ ਗੱਡੀਆਂ ਸੀਵਰੇਜ ਸਾਫ ਦੀਆਂ ਲੱਗੀਆਂ ਹੋਈਆਂ ਇਸ ਤੋਂ ਬਾਅਦ ਫਿਰ ਅਸੀਂ ਦਿੱਲੀ ਤੋਂ ਇੱਕ ਵੱਡੀ ਸਫਾਈ ਮਸ਼ੀਨ ਮੰਗਾ ਰਹੇ ਹਾਂ ਕਿਉਂਕਿ ਦੇਖਿਆ ਕਿ ਸੀਵਰੇਜ ਦੇ ਕਈਆਂ ਨੇ ਕਾਫੀ ਕੁਝ ਨਕੀ ਜੇ ਕਹਾਵਾਂਗੇ ਕਿ ਭਾਂਡੇ ਹੋ ਗਏ ਈਟਾਂ ਹੋ ਗਈਆਂ ਲਪਾਕੇ ਜਿਹੜੇ ਵੱਡੇ ਉਪਾਕੇ ਰੱਖੇ ਹੋਏ ਆ ਉਹ ਵੀ ਅਸੀਂ ਇਹਨਾਂ ਨੂੰ ਪੂਰਾ ਸਫਾਈ ਕਰਾ ਕੇ ਦਵਾਵਾਂਗੇ ਦੂਸਰਾ ਪੁਆਇੰਟ ਇਹ ਹੈ ਕਿ ਕਾਫੀ ਦਿਨ ਤੋਂ ਮਸਲਾ ਕੱਲੇ ਆ ਰਿਹਾ ਹੈ ਕਿ ਪਿੱਛੇ ਤੁਸੀਂ ਦੇਖਿਆ ਚਪੜ ਦੀ ਜਗ੍ਹਾ ਉਸ ਦੇ ਸੰਬੰਧੀ ਮੈਂ ਦੱਸਣਾ ਚਾਹਾਂਗਾ ਕਿ ਅੱਜ ਮੈਂ ਵਿਜੀਟ ਕੀਤਾ ਇਹਨਾਂ ਨੂੰ ਦੱਸਿਆ ਕਿ ਅਸੀਂ ਉਹਨੂੰ ਡੂੰਗਾ ਕਰਕੇ ਸਾਫ਼ ਸੁਥਰਾ ਕਰਾ ਕੇ ਚਾਰ ਦਿਵਾਰੀ ਕਰਾ ਕੇ ਤਾਂ ਕਿ ਇਨਕ੍ਰੋਚਮੈਂਟ ਨਾ ਹੋਵੇ ਇਹ ਉਹਨੂੰ ਅਸੀਂ ਪ੍ਰੋਪਰ ਜੜਾਇਆ ਹੈ ਛੱਪੜ ਦੀ ਉਹ ਜਿਹੜੀ ਆ ਬਨਾਵਟ ਉਹ ਕਰਾਂਗੇ ਪੂਰੇ ਨਾਰੀ ਤੁਸੀਂ ਵੇਖਿਆ ਕਿ ਘਰ ਬਣਿਆ ਹੋਇਆ ਸੀ ਉਹ ਮੈਂ ਇਹਨਾਂ ਨੂੰ ਹਦਾਇਤ ਕਰ ਦਿੱਤੀ ਕਿ ਜਿਹੜਾ ਵੀ ਕੋਈ ਛੱਪੜ ਦੇ ਉੱਪਰ ਇਨਕ੍ਰੋਚ ਕਰਦਾ ਹੈ ਨਿਗਲੀ ਉਹਨੂੰ ਤੁਰੰਤ ਜਿਹੜਾ ਰਿਮੂਵ ਕਰਾਇਆ ਜਾਵੇ ਤਾਂ ਕਿ ਕਿਸੇ ਤਰ੍ਹਾਂ ਛੱਪੜ ਜਿਹੜੇ ਆ ਉਹ ਬਹੁਤ ਜ਼ਰੂਰੀ ਹੈ ਕਿਉਂਕਿ ਜਿੰਨੇ ਵੀ ਘਰ ਦਾ ਜਾਂ ਕਿਤੇ ਦੁਕਾਨਾਂ ਦਾ ਕੋਈ ਵੀ ਕਿਤੇ ਪਾਣੀ ਜਾਣਾ ਗੰਦਾ ਤੇ ਛੱਪੜਾਂ 'ਚ ਹੀ ਜਾਣਾ ਛੱਪੜ ਐਸ ਪਰ ਦੀ ਹਾਈ ਕੋਰਟ ਦੀ ਗਾਈਡਲਾਈਨਸ ਮੁਤਾਬਕ ਕੋਈ ਵੀ ਤਰ੍ਹਾਂ ਕਿਸੇ ਤਰ੍ਹਾਂ ਪੂਰੀਆਂ ਨਹੀਂ ਜਾ ਸਕਦਾ ਇਹ ਉਹ ਵੀ ਅਸੀਂ ਕਹਾ ਦਿੱਤਾ ਤੀਸਰਾ ਪੁਆਇੰਟ ਸੀ ਕਿ ਰਿਗਾਰਡਿੰਗ ਨਾਲੇ ਦੇ ਉੱਪਰ ਇੰਪਰੋਚਮੈਂਟ ਜਿੱਦਾਂ ਹੁਣ ਤੁਸੀਂ ਦੇਖਿਆ ਕਿ ਅਸੀਂ ਪ੍ਰੋਪਰ ਨਾਲ ਚੱਲ ਕੇ ਵੇਖਿਆ ਸਾਰਾ ਜਿਹਦੇ ਤੇ ਅਸੀਂ ਇਹ ਕੰਡਾ ਵਾਲਿਆਂ ਨੂੰ ਹਦਾਇਤ ਕੱਢ ਦਿੱਤੀ ਹੈ ਨੋਟਿਸ ਕੱਢ ਦਿੱਤੇ ਹੈ ਕਿ ਆਪਣੇ ਜਿਹੜੇ ਹੈ ਕਬਜ਼ੇ ਰਿਮੂਵ ਕਰ ਲੈਣ ਨਹੀਂ ਤਾਂ ਸਾਨੂੰ ਜੜਾ ਹੈ ਪੁਲਿਸ ਪ੍ਰੋਡਕਸ਼ਨ ਦੇ ਨਾਲ ਰਿਮੂਵ ਕਰਨਾ ਪਏਗਾ ਤੀਸਰਾ ਐਸਟੀਪੀ ਦੀ ਗੱਲ ਕਰੀ ਐਸਟੀਪੀ ਦਾ ਵੀ ਸਾਰਾ ਕੁਝ ਸਾਡਾ ਜਿਹੜਾ ਮੁਕੰਮਲ ਹੋ ਗਿਆ ਹੈ ਤੇ ਹੁਣ ਐਸਟੀਪੀ ਵੀ ਕਾਰਗੀਆਂ ਤੇ ਲੱਗੇਗਾ ਜਿਹੜੇ ਕਰਕੇ ਲੋਕਾਂ ਨੂੰ ਕਾਫੀ ਸਹੂਲਤ ਜਿਹੜੀ ਹੈ ਮਿਲ ਸਕਦੀ ਹੈ ਬਸ ਇਹ ਹੀ ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹਾਂਗਾ ਕਿ ਅਸੀਂ ਪ੍ਰਸ਼ਾਸਨ ਵੱਲੋਂ ਤੇ ਸਵੇਰੇ ਸ਼ਾਮ ਮਕੀ ਲੱਗੇ ਹੋયા ਕਿਸੇ ਤਰ੍ਹਾਂ ਦੀ ਵਧੀਆ ਤਰੀਕੇ ਦੇ ਨਾਲ ਹਰ ਸਹੂਲਤ ਜਿਹੜੀ ਹੈ ਕਾਦੀਆਂ ਤੇ ਜਿਹੜੇ ਸਿੜੀ ਤੇ ਦਿੱਤੀ ਜਾਵੇ ਪਰ ਕੁਝ ਸਾਡੇ ਵੀ ਜਿੰਮੇਵਾਰੀ ਬਣਦੀ ਹੈ ਜਿਸ ਤਰ੍ਹਾਂ ਕਿ ਅਸੀਂ ਪਲਾਸਟਿਕ ਮੂਜੇ ਸਾਡੇ कूੜੇ ਵਾਲੇ ਘਰਾਂ ਤੋਂ ਪਲਾਸਟਿਕ ਚੁੱਕਣ ਜਾਂਦੇ ਨੇ ਉਹ ਲਿਫਾਫੇ ਆ ਤੇ ਬੰਦ ਕਰਕੇ ਦਿੰਦੇ ਨੇ ਤੇ ਇਹੀ ਮੈਂ ਕਹਿਣਾ ਚਾਹਾਂਗਾ ਕਿ ਲਿਫਾਫਿਆਂ ਦੀ ਤੁਸੀਂ ਆ ਵਰਤੋਂ ਨਾ ਕਰੋ ਦੁਕਾਨਦਾਰ ਨੂੰ ਕਹੋ ਕਿ ਸਾਨੂੰ ਕਾਗਜ਼ ਦਾ ਲਿਫਾਫਾ ਜਾਂਹੂਰ ਕੱਪੜੇ ਦਾ ਜਿਹੜਾ ਬੈਗ ਆ ਉਹ ਦਿੱਤਾ ਜਾਂਦਾ ਦੁਕਾਨਦਾਰਾਂ ਦੇ ਉੱਤੇ ਰੈਗੂਲਰਲੀ ਚਲਾਨ ਕਰ ਰਹੇ ਆ ਬਟ ਹੁਣੇ ਐਕਿ ਮੇਰੇ ਲੋਕਾਂ ਨੂੰ ਅਪੀਲ ਆ ਤੁਸੀਂ ਘਰਾਂ 'ਚ ਜਿਹੜਾ ਆਪਣਾ ਗੰਦ ਆ ਘਰ ਦਾ ਉਹ ਬੰਦ ਕਰਕੇ ਨਾ ਦਊ ਤਾਂ ਕਿ ਉਹਨੂੰ ਖੋਲ ਕੇ ਤੁਸੀਂ ਪ੍ਰੋਪਰ ਜਿਹੜਾ ਆ ਆਪਣਾ ਡਸਟਬਿਨ 'ਚ ਪਾਓ ਅਸੀਂ ਜਿਹੜੇ ਸੈਗਰੀਗੇਟਰੀ ਡੱਬੇ ਬਣਾ ਕੇ ਰਿਕਸ਼ੇ ਬਣਾਏ ਨੇ ਉਹ ਤੁਹਾਡੇ ਘਰਾਂ ਤੱਕ ਜਾ ਰਹੇ ਨੇ ਬਟ ਇਹ ਐ ਕਿ ਅਗਰ ਤੁਸੀਂ ਗਿੱਲਾ ਸੁੱਕਾ ਕੂੜਾ ਵੱਖਰਾ ਕਰਕੇ ਦਿੰਦੇ ਹੋ ਸਾਡੇ ਲਈ ਵੀ ਸੌਖਾ ਹੋ ਜਾਂਦਾ ਉਹਨੂੰ ਡਿਸਪੋਜ਼ ਆਫ ਕਰਨਾ ਤੇ ਇਸ ਕਰਕੇ ਜਿਹੜੀ ਸਾਫ ਸਫਾਈ ਹੈ ਸਾਡੇ ਸਾਰਿਆਂ ਦਾ ਇੱਕ ਮੁਢਲਾ ਮੈਂ ਕਵਾਂਗਾ ਧਰਮ ਹੈ ਅਸੀਂ ਜੇ ਰਹਿਣਾ ਹੈ ਸਮਾਜ ਤੇ ਹੁਣ ਜਦੋਂ ਬਰਸਾਤਾਂ ਆ ਗਈਆਂ ਸਾਫ ਸਪੋਲੀ ਆ ਹੋਰ ਕਈ ਤਰ੍ਹਾਂ ਦੀਆਂ ਜਿਹੜੀਆਂ ਮੱਛਰ-ਮੁੱਛਰ ਪੈਦਾ ਹੁੰਦੇ ਨੇ ਇਸ ਕਰਕੇ ਆਪਣੇ ਆਲੇ-ਦੁਆਲੇ ਅੱਗੀ ਸਫਾਈ ਰੱਖੀਏ ਬਾਕੀ ਮੇਰੇ ਸਾਰੇ ਕਰਮਚਾਰੀਆਂ ਨੂੰ ਹਦਾਇਤ ਕਰ ਦਿੱਤੀ ਹੈ ਕਿ ਤੁਸੀਂ ਜਿਹੜੀ ਸਫਾਈ ਹੈ ਉਹ ਤੇਜ਼ੀ ਨਾਲ